ਮੇਰੇ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਇਆ ਹੋਇਆ ਹਾਂ ਨਾਨਕਸਰ ਠਾਠ ਈਸ਼ਰ ਦਰਬਾਰ, ਇਸ ਗੁਰੂ ਘਰ ਆਇਆ ਹੋਇਆ ਹਾਂ। ਇੱਥੇ ਮੇਰੇ ਆਉਣ ਦਾ ਕਾਰਨ ਇਹ ਹੈ ਕਿ ਸਾਡੇ ਇਹਨਾਂ ਮੁਲਕ ਦੇ ਵਿੱਚ ਜਾਂ ਕਹਿ ਲਓ ਯੂਰਪ ਦੇ ਵਿੱਚ ਸਾਰੇ ਹੀ ਪੰਜ ਸਤੰਬਰ ਨੂੰ ਨਵੀਆਂ ਕਲਾਸਾਂ ਹੁੰਦੀਆਂ ਹਨ। ਉਦੋਂ ਪਹਿਲਾਂ ਛੇ ਜਾਂ ਸੱਤ ਹਫ਼ਤੇ ਵਾਸਤੇ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਹਨ। ਅਤੇ ਇੱਥੇ ਹਰ ਇੱਕ ਗੁਰੂ ਘਰ ਦੀ ਕੋਸ਼ਿਸ਼ ਹੁੰਦੀ ਹੈ ਕਿ ਇਹਨਾਂ ਦੇ ਵਿੱਚ ਕੋਈ ਕੈਂਪ ਰਖਾਏ ਜਾਣ ਜਾਂ ਬੱਚਿਆਂ ਦੀਆਂ ਖੇਡਾਂ ਜਾਂ ਕਿਵੇਂ ਵੀ ਬੱਚਿਆਂ ਨੂੰ ਸਿੱਖੀ ਦੇ ਨਾਲ ਅਤੇ ਸੰਸਕਾਰਾਂ ਦੇ ਨਾਲ ਕਿਵੇਂ ਜੋੜਿਆ ਜਾਵੇ। ਜਿਵੇਂ ਕਿ ਆਹ ਤੁਸੀਂ ਸਾਹਮਣੇ ਦੇਖ ਰਹੇ ਹੋ, ਜੇ ਸੁਬਾਹ ਹੌਲੀ ਹੌਲੀ ਕਾਫੀ ਬੱਚੇ ਆਉਣਗੇ। ਇੱਥੇ ਸਾਰੀ ਸੇਵਾ ਹੀ ਹੋ ਰਹੀ ਹੈ। ਜਿਵੇਂ ਕਿ ਮੰਨ ਲਓ ਆਹ ਆਈਸਕ੍ਰੀਮ ਹੈ, ਇਹ ਭਾਈ ਸਾਹਿਬ ਸੇਵਾ ਹੀ ਕਰ ਰਹੇ ਆ। ਜਿੰਨੀ ਮਰਜ਼ੀ ਬੱਚੇ ਖਾਣ, ਪੇਰੈਂਟਸ ਜਿਹੜੇ ਆਉਂਦੇ ਆ ਉਹ ਖਾਣ, ਸਭ ਫ੍ਰੀ ਨੇ। ਜਿਵੇਂ ਆ ਸਾਹਮਣੇ ਬੱਚਿਆਂ ਦੀਆਂ ਗੇਮਾਂ, ਇਹ ਵੀ ਫ੍ਰੀ ਨੇ। ਹਰ ਇੱਕ ਚੀਜ਼ ਜਾਣੀ ਕਿ ਬੱਚਿਆਂ ਵਾਸਤੇ ਫ੍ਰੀ ਹੈ, ਤਾਂ ਕਿ ਬੱਚੇ ਇੱਥੇ ਆਉਣ, ਸਿੱਖੀ ਨਾਲ ਜੁੜਨ ਅਤੇ ਪੰਜਾਬੀ ਨਾਲ ਜੁੜਨ, ਆਪਣੇ ਸੰਸਕਾਰਾਂ ਨਾਲ ਜੁੜਨ। ਇੱਥੇ ਹਰ ਗੁਰੂ ਘਰ ਦੀ ਤਕਰੀਬਨ ਕੋਸ਼ਿਸ਼ ਹੁੰਦੀ ਹੈ, ਵੱਖ ਵੱਖਰੀਆਂ ਡੇਟਾਂ ਦੇ ਵਿੱਚ ਵੱਖ ਵੱਖਰੇ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਉਲੀਕੇ ਜਾਂਦੇ ਨੇ। ਅਤੇ ਆਓ ਮੈਂ ਲੈ ਚੱਲਦਾ ਹਾਂ ਇਹਨਾਂ ਸਟਾਲਾਂ ਵੱਲ ਵੀ ਆਪ ਜੀ ਨੂੰ ਸਾਰਿਆਂ ਨੂੰ, ਅਤੇ ਕਿਉਂਕਿ ਉਹ ਸਾਰੀ ਸੇਵਾ ਹੀ ਨਿਭਾ ਰਹੇ ਆ, ਇਸ ਕਰਕੇ ਮੈਂ ਜ਼ਰੂਰ ਚਾਹਾਂਗਾ ਕਿ ਉਹ ਵੀ ਆਪਣੇ ਲਈ ਦੋ ਦੋ ਸ਼ਬਦ ਸਾਂਝੇ ਕਰਨ। ਜਿਵੇਂ ਕਿ ਹੁਣ ਇੱਥੇ ਜਿਹੜਾ ਹੈ ਇਹ ਨਾਮ ਸਿਮਰਨ ਹੋ ਰਿਹਾ,
ਜਪ ਆਦਿ ਸੱਚ।
ਦੇਖੋ ਨਾ, ਤੇ ਹੌਲੀ ਹੌਲੀ ਸਾਰੀਆਂ ਚੇਅਰਾਂ ਇਹ ਭਰ ਜਾਣਗੀਆਂ। ਹੌਲੀ ਹੌਲੀ ਜਿਵੇਂ ਬੱਚੇ ਆਉਣਗੇ, ਬੈਠਣਗੇ ਤੇ ਇੱਥੇ ਸਾਰਾ ਨਾਮ ਸਿਮਰਨ ਹੋਊ। ਤੇ ਸਿਮਰਨ ਤੋਂ ਹੀ ਸਾਰਾ ਕੁਛ ਜਿਹੜਾ ਉਹ ਸ਼ੁਰੂਆਤ ਹੁੰਦੀ ਹੈ, ਸਿਮਰਨ ਤੋਂ ਹੀ। ਜਦੋਂ ਵੀ ਆਪਾਂ ਜੇ ਗੁਰੂ ਨੂੰ ਪਾਉਣਾ ਹੈ ਤਾਂ ਇਹ ਸਿਮਰਨ ਤੋਂ ਹੀ ਸ਼ੁਰੂ ਹੋਣਾ। ਤੇ ਇਹ ਜਿਵੇਂ ਕਿ ਬੱਚੇ ਉਹ ਕਰ ਰਹੇ ਨੇ ਤੇ ਬਾਕੀ ਸਰਵਣ ਕਰ ਰਹੇ ਨੇ।
ਜਿਵੇਂ ਕਿ ਮੈਂ ਆਪ ਜੀ ਸਾਰਿਆਂ ਨੂੰ ਦੱਸਿਆ ਪਹਿਲਾਂ ਵੀ ਕਿ ਇੱਥੇ ਜੋ ਕੁਝ ਵੀ ਹੋ ਰਿਹਾ ਹੈ, ਸਾਰੀ ਕਮਿਊਨਿਟੀ ਦੀ ਸੇਵਾ ਹੋ ਰਹੀ ਹੈ। ਜਿੰਨੀ ਵੀ ਕਿਸੇ ਦੀ ਕੋਸ਼ਿਸ਼ ਹੈ ਕਮਿਊਨਿਟੀ ਦੀ ਸੇਵਾ ਕਰਨ ਨੂੰ, ਜਿਵੇਂ ਕਿ ਆਹ ਸਟਾਲ ਹੈ ਤੇ ਮੈਂ ਭੈਣ ਜੀ ਤੇ ਕੁਐਸਚਨ ਕਰੂੰਗਾ, ਉਹ ਦੱਸਣਗੇ ਕਿ ਉਹਨਾਂ ਦਾ ਕਿਸ ਬਾਰੇ ਹੈ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਭੈਣ ਜੀ, ਤੁਸੀਂ ਇਹ ਕਮਿਊਨਿਟੀ ਦੀ ਕੀ ਸੇਵਾ ਨਿਭਾ ਰਹੇ ਹੋ ਅੱਜ?
ਆਪਾਂ ਅੱਜ ਇੱਥੇ ਅਮ, ਨਾਨਕਸਰ ਈਸ਼ਰ ਦਰਬਾਰ ਠਾਠ ਦੇ ਵਿੱਚ ਆਏ ਆ।
ਹਾਂਜੀ।
ਆਪਾਂ ਆਏ ਹੈਗੇ ਆ ਯੂਟਿਲਿਟੀ ਵੇਅਰ ਹਾਊਸ ਵੱਲੋਂ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਆਪਣੀ ਕਮਿਊਨਿਟੀ ਦੇ ਵਿੱਚ ਜਿਹੜੇ ਵੀ ਫੈਮਿਲੀਜ਼ ਬਿੱਲਾਂ ਦੇ ਵਿੱਚ ਸਟਰਗਲ ਕਰਦੇ ਆ, ਅ, ਕਿਉਂਕਿ living cost is going high, so ਆਪਾਂ ਟਰਾਈ ਕਰਦੇ ਹਾਂ ਵੀ ਆਪਾਂ ਆਪਣੀ ਕਮਿਊਨਿਟੀ ਨੂੰ ਹੈਲਪ ਕਰ ਸਕੀਏ ਕਿ ਉਹ ਵੀ ਸੇਵਿੰਗ ਕਰ ਸਕਣ ਆਪਣੇ ਬਿੱਲਾਂ ਦੇ ਉੱਤੇ।
ਹਾਂ। ਯਾ ਹਾਂਜੀ।
ਜੇ ਕਿਸੇ ਨੇ ਕੋਈ ਕੁਐਸਚਨ ਪੁੱਛਣਾ ਆ, ਆਪਾਂ ਸੋ ਬਹੁਤ ਸਾਰੀਆਂ ਸਰਵਿਸਿਜ਼ ਜਿਹੜੀਆਂ ਫ੍ਰੀ ਵੀ ਦਿੰਦੇ ਪਏ ਆ ਇੱਥੇ, ਸੋ ਉਹਨਾਂ ਦੀ ਕਾਫੀ ਸੇਵਿੰਗ ਹੋ ਸਕਦੀ ਆ।
ਹਾਂਜੀ।
ਜੇ ਕਿਸੇ ਨੇ ਕੰਮ ਵੀ ਕਰਨਾ ਆ, ਉਹ ਸਾਨੂੰ ਅਪਰੋਚ ਕਰੋ, ਅਸੀਂ ਉਹਨਾਂ ਨੂੰ ਹੈਲਪ ਕਰ ਸਕਦੇ ਆ।
ਅੱਛਾ, ਤੁਸੀਂ ਜੌਬਸ ਵੀ ਕ੍ਰੀਏਟ ਕਰਦੇ ਹੋ?
ਸੋ ਅਸੀਂ ਰਿਕਰੂਟ ਕਰਦੇ ਆ, ਹਾਂਜੀ।
ਬਹੁਤ ਵਧੀਆ ਗੱਲ ਹੈ, ਕਮਿਊਨਿਟੀ ਦੀ ਸੇਵਾ ਵੀ ਹੈ ਤੇ ਨਾਲ ਨਾਲ ਉਹਨਾਂ ਨੂੰ ਜੌਬ ਵਾਸਤੇ ਵੀ ਹੈ।
ਹਾਂਜੀ। ਹਾਂਜੀ ਹਾਂਜੀ।
ਤੇ ਤੁਸੀਂ ਕਿਹੜੇ ਕਿਹੜੇ ਯੂਟਿਲਿਟੀ ਬਿਲਸ ਦਾ ਬਾਰੇ ਦੱਸੋਗੇ ਵੀ ਤੁਸੀਂ ਕਿਹੜੇ?
ਅਸੀਂ ਕਵਰ ਕਰਦੇ ਹੈਗੇ ਆ ਜੀ gas, electricity, broadband, SIM cards, home insurance, boiler cover, ਇਹ ਸਾਰੀਆਂ ਚੀਜ਼ਾਂ ਅਸੀਂ ਕਵਰ ਕਰਦੇ ਹਾਂ।
Is it is it all in one?
All in one, yes, ਹਾਂਜੀ ਹਾਂਜੀ
All one. ਤੇ ਤੁਸੀਂ ਆਪਦਾ ਕੰਟੈਕਟ ਨੰਬਰ ਦੱਸ ਦਿਓ ਆਪਣੇ ਦਰਸ਼ਕਾਂ ਨੂੰ।
ਹਾਂਜੀ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਆ zero seven nine four four five eight five two two three, ਇਹ ਮੇਰਾ ਨੰਬਰ ਹੈ ਜੀ। ਬਾਕੀ ਸਾਡੇ ਅ, ਭਾਈ ਸਾਹਿਬ ਹੁਣੀ ਸਾਡੇ ਨਾਲ ਆਏ ਹੈਗੇ ਆ, ਇਹਨਾਂ ਦਾ ਨੰਬਰ ਵੀ ਮੈਂ ਦੱਸ ਦਿੰਦੀ ਆ। ਭਾਜੀ ਦਾ ਨਾਮ ਗੁਰਦੀਪ ਸਿੰਘ ਹੈਗਾ ਆ, ਮੇਰਾ ਨਾਮ ਗਗਨਦੀਪ ਕੌਰ ਆ। ਭਾਜੀ ਹੁਣਾਂ ਦਾ ਨੰਬਰ ਹੈਗਾ zero seven nine four zero eight zero five five six one। ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ।
ਹਾਂ, ਇੱਕ ਮਿੰਟ ਲਈ ਜਿਹੜਾ ਤੁਹਾਡਾ ਕਾਰਡ ਹੈ ਨਾ, ਉਹ ਕੈਮਰੇ ਦੇ ਮੂਹਰੇ ਕਰ ਦਿਓ।
ਮਾਈ ਗॉड,
ਕੈਮਰੇ ਦੇ ਮੂਹਰੇ ਕਰ ਦਿਓ ਕਾਰਡ ਜਿਹੜਾ।
ਆ ਹੈਗਾ ਆ ਭਾਜੀ ਹੁਣਾਂ ਦਾ ਕਾਰਡ। ਇਹ ਅ, ਸੁਰਿੰਦਰ ਐਂਡ ਗੁਰਦੀਪ, they both work together.
ਹਾਂਜੀ
ਆ ਹੈਗਾ ਮੇਰਾ ਕਾਰਡ, ਮੇਰਾ ਨਾਮ ਹੈਗਾ ਗਗਨਦੀਪ ਕੌਰ। ਤੁਸੀਂ ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਡੀ ਹੈਲਪ ਕਰਾਂਗੇ।
ਹਾਂਜੀ।
ਜੇ ਤੁਸੀਂ ਕੰਮ ਵੀ ਕਰਨਾ ਚਾਹੁੰਦੇ ਆ ਤਾਂ ਅਸੀਂ ਕੋਚਿੰਗ ਵੀ ਕਰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ।
Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਨਾ, ਹੌਲੀ ਹੌਲੀ ਰੌਣਕ ਵੱਧ ਰਹੀ ਹੈ, ਬੱਚੇ ਵੀ ਖੇਡ ਵੀ ਰਹੇ ਨੇ ਤੇ ਬੱਚੇ ਉਧਰਲੇ ਪਾਸੇ ਆ ਸਾਹਮਣੇ ਸਿਮਰਨ ਵੀ ਕਰ ਰਹੇ ਨੇ। ਸਭ ਬਿਜ਼ੀ ਨੇ।
ਤੇ ਇਹ ਇੱਕ ਬਹੁਤ ਹੀ ਵਧੀਆ ਪੇਰੈਂਟਸ ਵਾਸਤੇ ਵੀ, ਬੱਚਿਆਂ ਵਾਸਤੇ ਵੀ ਅਤੇ ਸਾਡੀ ਕਮਿਊਨਿਟੀ ਵਾਸਤੇ ਵੀ। ਇਹ ਜਿਹੀਆਂ ਕੋਸ਼ਿਸ਼ਾਂ ਸਾਨੂੰ ਕਰਨੀਆਂ ਚਾਹੀਦੀਆਂ, ਕਿਉਂਕਿ ਜੇ ਮੁੱਢ ਤੋਂ ਹੀ ਬੱਚਿਆਂ ਦਾ ਸਾਡਾ ਝੁਕਾਅ ਸਿੱਖੀ ਵੱਲ ਨੂੰ ਹੋਊਗਾ, ਤਾਂ ਫਿਰ ਵੱਡੇ ਹੋ ਕੇ ਉਹ ਆਪਣੇ ਆਪ ਹੀ ਇੱਕ ਚੰਗੇ ਸਿੱਖ, ਚੰਗੇ ਇਨਸਾਨ ਬਣ ਸਕਦੇ ਨੇ। ਅਤੇ ਇਹ ਸਾਨੂੰ ਆਉਣ ਵਾਲੀ ਪੀੜ੍ਹੀ ਵਾਸਤੇ ਕੋਸ਼ਿਸ਼ ਵੀ ਜ਼ਰੂਰ ਕਰਨੀ ਚਾਹੀਦੀ ਹੈ। ਜਿਵੇਂ ਕਿ ਇੱਧਰ ਯੂਰਪ ਦੇ ਵਿੱਚ ਵੀ, ਕੈਨੇਡਾ, ਅਮੈਰੀਕਾ 'ਚ ਵੀ ਹਰ ਇੱਕ ਦੀ ਇੱਕ ਇਹ ਖੁਆਇਸ਼ ਹੁੰਦੀ ਹੈ ਕਿ ਬੱਚਿਆਂ ਨੂੰ ਪੰਜਾਬੀ ਨਾਲ ਜੋੜਿਆ ਜਾਵੇ, ਗੁਰੂ ਘਰਾਂ ਦੇ ਨਾਲ ਜੋੜਿਆ ਜਾਵੇ, ਕਿਉਂਕਿ ਜਿਹੜੀ ਦੂਜੀ ਐਜੂਕੇਸ਼ਨ ਹੈ ਉਹਨਾਂ ਨੇ ਤਾਂ ਲੈ ਹੀ ਲੈਣੀ ਹੈ ਯੂਨੀਵਰਸਿਟੀਆਂ ਤੋਂ। ਇਹ ਜਿਹੜੀ ਜਿਹੜੀ ਸੰਸਕਾਰ ਹੈ, ਇਹ ਤਾਂ ਸਾਨੂੰ ਆਪਣੇ ਮਾਂ ਬਾਪ ਤੋਂ ਜਾਂ ਕਮਿਊਨਿਟੀ ਤੋਂ ਹੀ ਮਿਲਣੇ ਹੈ ਅਤੇ ਇਹ ਵੀ ਇੱਕ ਬਹੁਤ ਵਧੀਆ ਕਦਮ ਹੈ। ਜਿਵੇਂ ਕਿ ਆਹ ਦੇਖੋ ਨਾ ਵੀ ਇਹ ਸਮੋਸਿਆਂ ਦੀ ਸੇਵਾ ਕਰ ਰਹੇ ਨੇ ਅਤੇ ਇਹ ਆਪਣੀ ਸਾਰੀ ਕਮਿਊਨਿਟੀ ਵਾਸਤੇ, ਬੱਚਿਆਂ ਵਾਸਤੇ, ਅਤੇ ਇਹ ਫਰੀ ਹੈ ਵੀ ਸਭ ਦੀ ਸੇਵਾ ਕਰ ਰਹੇ ਨੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਪਤਾ ਲੱਗਿਆ ਕਿ ਤੁਸੀਂ ਇਹ ਸਾਰੀ ਸੇਵਾ ਕਰ ਰਹੇ ਹੋ ਬੱਚਿਆਂ ਦੀ, ਆਉਣ ਵਾਲੀ ਸੰਗਤ ਦੀ, ਅਤੇ ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਗੋਬਿੰਦ ਸਿੰਘ ਹੈ ਜੀ।
ਹਾਂਜੀ, ਅਤੇ ਤੁਹਾਡੀ ਹਾਂ ਤੁਹਾਡੀ ਦੁਕਾਨ ਕਿੱਥੇ ਹੈ?
ਗੋਬਿੰਦ ਸਿੰਘ ਹੈ ਜੀ। ਇਹ ਵਿਲਣ ਹਾਲ ਹੈ ਜੀ, ਬਲਿਸਟਨ ਵਨ ਏ 'ਚ ਹੈ ਜੀ, ਟਾਊਨ 'ਚ।
ਟਾਊਨ ਦੇ ਵਿੱਚ, ਵਿਲਨ ਹਾਲ ਦੇ ਵਿੱਚ।
ਹਾਂਜੀ, ਵਿਲਣ ਹਾਲ।
ਅਤੇ ਕਦੋਂ ਤੋਂ ਤੁਸੀਂ ਇਸ ਬਿਜ਼ਨਸ ਦੇ ਵਿੱਚ ਹੋ?
ਅਸੀਂ ਲਾਸਟ ਈਅਰ ਫੈਬਰੂਰੀ ਦੋ ਹਜ਼ਾਰ ਚੌਵੀ ਚ ਸਟਾਰਟ ਕੀਤਾ ਸੀ ਬਿਜ਼ਨਸ।
ਹਾਂਜੀ
ਨਾਮ ਖਾਲੀ ਸਵੀਟ ਸੈਂਟਰ, ਮਹਾਰਾਜ ਦੀ ਅਰਦਾਸ ਕਰਵਾ ਕੇ ਕੀਤਾ ਸੀ ਅਸੀਂ।
ਹਾਂਜੀ, ਅਤੇ ਇਹ ਸਾਰਾ ਤੁਹਾਡਾ ਵੈਜੀਟੇਰੀਅਨ ਹੀ ਹੋਣਾ
ਪਿਓਰ ਵੈਜੀਟੇਰੀਅਨ, ਸਾਰਾ ਕੁਝ ਫਰੈਸ਼ ਉਸੇ ਦਿਨ ਬਣਦਾ। ਸਾਡੇ ਸਮੋਸੇ, ਸਪਰਿੰਗ ਰੋਲ, ਸਾਰਾ ਕੁਝ ਸੇਮ ਡੇ ਬਣਦੇ ਆ।
ਅਤੇ ਤੁਸੀਂ ਵਿਆਹ ਸ਼ਾਦੀਆਂ ਵਾਸਤੇ ਜਾਂ ਕੇ ਕੇਟਰਿੰਗ ਵੀ ਕਰਦੇ ਆ।
ਕੇਟਰਿੰਗ, ਹਾਂਜੀ, ਅਸੀਂ ਕਰਦੇ ਹਾਂ। ਹਾਂਜੀ ਹਾਂਜੀ
ਤੁਸੀਂ ਜ਼ਰੂਰ ਆਪਦਾ ਪੂਰਾ ਐਡਰੈਸ ਅਤੇ ਪੂਰਾ ਫੋਨ ਨੰਬਰ ਦਿਓ।
ਹਾਂਜੀ ਖਾਲੀ ਸਵੀਟ ਸੈਂਟਰ, ਇੱਕ A Bilston Street, Willenhall, W V thirteen T A J postcode ਅਤੇ ਨੰਬਰ ਹੈ ਜ਼ੀਰੋ ਇੱਕ ਨੌਂ ਜ਼ੀਰੋ ਦੋ ਨੌਂ ਤਿੰਨ ਚਾਰ ਇੱਕ ਜ਼ੀਰੋ ਛੇ।
ਹਾਂਜੀ, ਅਤੇ ਤੁਸੀਂ ਆਪਣੇ ਡੈਡੀ ਦਾ ਮੋਬਾਇਲ ਨੰਬਰ ਵੀ ਬੋਲ ਦਿਓ।
ਹਾਂਜੀ, ਪਾਪਾ ਦਾ ਨਾਮ ਹੈ ਗੋਬਿੰਦ ਸਿੰਘ ਤੇ ਉਹਨਾਂ ਦਾ ਨੰਬਰ ਹੈ ਜ਼ੀਰੋ ਸੱਤ ਚਾਰ ਜ਼ੀਰੋ ਚਾਰ ਨੌਂ ਸੱਤ ਚਾਰ ਪੰਜ ਤਿੰਨ ਸੱਤ।
ਬਹੁਤ ਹੀ ਪਿਆਰਾ ਨਾਮ ਹੈ ਤੁਹਾਡੇ ਪਾਪਾ ਜੀ ਦਾ, ਅਤੇ ਗੁਰੂ ਤੁਹਾਡੇ ਸਾਰੇ ਪਰਿਵਾਰ 'ਤੇ ਤੁਹਾਡੇ 'ਤੇ ਕਿਰਪਾ ਕਰੇ, ਕਿਉਂਕਿ ਤੁਸੀਂ ਵੀ ਇੱਕ ਕਮਿਊਨਿਟੀ ਦੀ ਸੇਵਾ ਨਿਭਾ ਰਹੇ ਹੋ ਅਤੇ ਤੁਹਾਨੂੰ ਇਹਦਾ ਫਲ ਵੀ ਮਿਲਣਾ ਚਾਹੀਦਾ।
ਹਾਂ ਹਾਂਜੀ ਹਾਂਜੀ ਜੀ ਹਾਂਜੀ
ਅਤੇ ਮੈਂ ਉਸ ਅਕਾਲ ਪੁਰਖ ਅੱਗੇ ਕਰੂੰਗਾ ਅਰਦਾਸ ਕਿ ਤੁਹਾਡਾ ਵੱਧ ਤੋਂ ਵੱਧ ਕਾਰੋਬਾਰ ਵਧੇ ਤੇ ਤੁਹਾਨੂੰ ਕਮਿਊਨਿਟੀ ਦੇ ਨਾਲ ਪਿਆਰ ਹੋਵੇ ਤੁਹਾਡਾ ਤੇ ਹਮੇਸ਼ਾ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ।
ਜੀ ਜੀ ਜੋ ਹਾਂਜੀ ਧੰਨਵਾਦ ਤੁਹਾਡਾ ਬਹੁਤ।
ਤੇ ਆਖਰ ਤੇ ਜੈਕਾਰਾ ਬੋਲ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮੈਂ ਆਪ ਜੀ ਸਾਰਿਆਂ ਨੂੰ ਦਿਖਾ ਰਿਹਾ ਪਿੱਛੇ ਵੀ ਜੋ ਵੀ ਇੱਥੇ ਹੋ ਰਿਹਾ ਸੇਵਾ, ਜਿਵੇਂ ਆਈਸ ਆਈਸਕ੍ਰੀਮ ਵਾਲਾ ਸੀ ਤੇ ਜਿਵੇਂ ਸਮੋਸਿਆਂ ਵਾਲੇ ਸੀਗੇ, ਆ ਕੇ ਇੱਥੇ ਸੇਵਾ ਕਰਦੇ ਨੇ ਵੱਧ ਤੋਂ ਵੱਧ ਬੱਚਿਆਂ ਨੂੰ ਕਿਵੇਂ ਸਿੱਖੀ ਦੇ ਨਾਲ ਜੋੜਿਆ ਜਾਵੇ। ਤੇ ਮੈਨੂੰ ਬਹੁਤ ਹੀ ਖੁਸ਼ੀ ਹੈ ਤੁਹਾਨੂੰ ਇੰਟਰੋਡਿਊਸ ਕਰਕੇ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸ਼ੁਭ ਨਾਮ?
ਹਾਂਜੀ, ਮੇਰਾ ਨਾਮ ਚਰਨਜੀਤ ਹੈ ਤੇ ਮੈਂ ਗੁਰਦੁਆਰੇ ਦੇ ਵੱਲੋਂ ਜਿੱਦਾਂ ਆਪਾਂ ਸੇਵਾ ਕਰਦੇ ਹਾਂ ਬੱਚਿਆਂ ਦੇ ਤੇ ਸੰਥਿਆ ਕਲਾਸ ਬੱਚੇ ਜਿਹੜੇ ਅਟੈਂਡ ਕਰਦੇ ਆ, ਉਹਨਾਂ ਵੱਲੋਂ ਅਸੀਂ ਅੱਜ ਬੱਚਿਆਂ ਨਾਲ ਸਿਮਰਨੇ ਬਣਾਉਂਦੇ ਆ, ਮਾਲਾ ਜਿਹੜੀ ਹੁੰਦੀ ਆ, ਤੇ ਜਿੱਦਾਂ ਬੱਚਿਆਂ ਨੂੰ ਵਾਹਿਗੁਰੂ ਸਿਮਰਨ ਦਾ ਦੱਸਿਆ ਜਾਂਦਾ ਵੀ ਇੱਦਾਂ ਆਪਾਂ ਜਾਪ ਕਰ ਸਕਦੇ ਆ।
ਹਾਂਜੀ।
ਤੇ ਉਸ ਤੋਂ ਨਾਲ ਪਹਿਲੇ ਪ੍ਰਕਾਸ਼ ਦੇ ਅ, ਮੁਤੱਲਕ ਅਸੀਂ ਉਹ ਬੱਚਿਆਂ ਨੂੰ ਕਲਰਿੰਗ ਸ਼ੀਟਸ ਦਿੱਤੇ ਆ ਕਿ ਬੱਚਿਆਂ ਨੂੰ ਪਤਾ ਲੱਗੇ ਕਿ ਚੌਰ ਸਾਹਿਬ ਕੀ ਹੁੰਦਾ। ਤੇ ਅਸੀਂ ਕੁਇਜ਼ ਵੀ ਰੱਖੀ ਹੈ ਬੱਚਿਆਂ ਨੂੰ ਪਤਾ ਕਰਨ ਲਈ ਤੇ ਕੁਐਸਚਨਸ ਉਹਨਾਂ ਲਈ ਕਿ ਅ, ਪਹਿਲਾ ਪ੍ਰਕਾਸ਼ ਕਦੋਂ ਹੋਇਆ ਸੀ ਤੇ ਕਿ- ਕਿਹੜੇ ਗੁਰੂ ਮਹਾਰਾਜ ਨੇ ਕੀਤਾ ਸੀਗਾ।
ਹਾਂ,
ਹਾਂਜੀ, ਤੇ ਬੱਚਿਆਂ ਨੂੰ ਜਿੱਦਾਂ ਜਿੰਨਾ ਕੁ ਆਪਾਂ ਸਿੱਖੀ ਨਾਲ ਜੋੜ ਸਕਦੇ, ਥੋੜਾ ਛੋਟਾ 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 ਜਿੰਨਾ ਕੁ ਵੀ।
ਮੈਨੂੰ ਬੜੀ ਖੁਸ਼ੀ ਆ ਕਿ ਕੋਈ ਤੁਹਾਡੀ ਕਈ ਗੱਲ ਵੀ ਬੱਚਿਆਂ ਦੇ ਅਸਰ ਕਰੂ, ਕਿਉਂਕਿ ਤੁਸੀਂ ਖੁਦ ਆਪਣੇ ਆਪ ਨੂੰ ਸਵਾਰਿਆ ਵਾ।
ਹਾਂਜੀ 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 ਨਹੀਂ ਤੇ ਗੁਰੂ
ਤੇ ਹੋਰ ਵੀ ਮੈਨੂੰ ਬਹੁਤ ਖੁਸ਼ੀ। ਤੇ ਤੁਸੀਂ ਭੈਣ ਜੀ ਬਚਪਨ ਤੋਂ ਹੀ ਤੁਸੀਂ ਨਾਲ ਜੁੜੇ ਹੋ ਗੁਰੂ ਦੇ?
ਹਾਂਜੀ, I think Guru Maharaj ਦੀ ਕਿਰਪਾ ਛੋਟੇ ਹੁੰਦੇ ਤੋਂ ਹੀ। ਹਾਂਜੀ, ਤੇ ਹੁਣ ਜਿੱਦਾਂ ਉਹੀ ਅਸੀਂ ਦੇਖਦੇ ਕਿ ਮੇਰੇ ਆਪਣੇ ਬੱਚੇ ਹੈਗੇ ਆ ਤੇ ਗੁਰਦੁਆਰੇ ਆਉਂਦੇ ਸੰਥਿਆ ਕਰਨ ਨੂੰ, ਤੇ ਅਸੀਂ ਜਿੱਦਾਂ ਚਾਹੁੰਦੇ ਹੁੰਦੇ ਆ ਕਿ I think third ਸਾਡਾ ਹੋਣਾ ਆ ਆਰਟਸ ਐਂਡ ਕਰਾਫਟ ਵਰਕਸ਼ਾਪ, ਕਿ ਬੱਚਿਆਂ ਨੂੰ ਭਾਵੇਂ ਹੱਥਾਂ ਨਾਲ ਥੋੜਾ ਥੋੜਾ ਕਰਦੇ ਆ, ਈਵਨ ਅ ਸਮਾਲ ਸਟੈਪ ਹਨਾ, ਕਿ ਗੁਰੂ ਵੱਲ ਅ, ਜਾਂਦਾ ਆ ਬੱਚਿਆਂ ਦਾ।
ਹਾਂ ਹਾਂਜੀ ਹਾਂਜੀ। ਨਹੀਂ, ਬਹੁਤ ਹੀ ਇਹ ਇੱਕ ਵਧੀਆ ਸਾਡੀ ਸੋਚ ਵੀ ਆ, ਕਿਉਂਕਿ ਜੇ ਬੱਚੇ ਸੰਸਕਾਰਾਂ ਨਾਲ ਜੁੜਨਗੇ, ਆਪਣੀ ਬੋਲੀ ਨਾਲ ਜੁੜਨਗੇ, ਤਾਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਨਗੇ ਨਾ, ਜੇ ਉਹ ਪੰਜਾਬੀ ਜਾਣਨ ਜਾਣਨਗੇ ਤਾਂ।
ਹਾਂਜੀ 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 ਹਾਂਜੀ, ਐਬਸੋਲੂਟਲੀ। ਹਾਂਜੀ ਹਾਂਜੀ, ਜਾਣਨ।
ਤੇ ਬਹੁਤ ਹੀ ਵਧੀਆ ਤੁਹਾਡੀ ਕੋ ਕੋਸ਼ਿਸ਼ ਹੈ ਤੇ ਗੁਰੂ ਤੁਹਾਡੇ ਸਾਰਿਆਂ 'ਤੇ ਕਿਰਪਾ ਕਰੇ।
ਹਾਂਜੀ।
ਤੇ ਇੰਨੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ।
ਜਿਵੇਂ ਕਿ ਆ ਤੁਸੀਂ ਦੇਖ ਰਹੇ ਹੋ, ਇਸ ਸਟਾਲ 'ਤੇ ਜਿਹੜੇ ਹੈ ਆਪਣੀਆਂ ਟੀ ਸ਼ਰਟਾਂ, ਜਿਵੇਂ ਸਾਹਮਣੇ ਦੇਖ ਰਹੇ ਹੋ ਚੜ੍ਹਦੀ ਕਲਾ, ਤੁਸੀਂ ਪ੍ਰਿੰਟ ਵੀ ਕਰਾ ਸਕਦੇ ਹੋ ਔਰ ਸਾਰਾ ਕੁਛ ਇਹ ਧਰਮ ਦੇ ਨਾਲ ਹੀ ਜੁੜਿਆ, ਸਾਡੇ ਸਿੱਖੀਜ਼ਮ ਦੇ ਨਾਲ ਹੀ। ਜਿਵੇਂ ਆ ਭੈਣ ਜੀ ਦਾ ਸਟਾਲ ਲਾਇਆ ਹੋਇਆ ਹੈ, ਜਿਵੇਂ ਫੋਟੋਆਂ ਨੇ, ਬਾਕੀ ਜੋ ਵੀ ਹੈ, ਐਵੇਂ ਇੱਥੇ ਤੁਸੀਂ ਕੜੇ ਤੇ ਪਿੱਛੇ ਗੁਰੂ ਸਾਹਿਬ ਦੀਆਂ ਫੋਟੋਗ੍ਰਾਫ ਤੇ ਸਾਰਾ ਦੇਖੋ ਨਾ। ਤੇ ਆਪਣੇ ਜੇ ਕਿਸੇ ਨੇ ਪਟਕੇ ਲੈਣੇ ਹੋਣ ਤੇ ਹਰ ਚੀਜ਼ ਦੀ ਇੱਥੇ ਸੇਵਾ ਹੋ ਰਹੀ ਹੈ, ਜਿਹੜੀ ਕਿ ਸਾਡੀ ਕਮਿਊਨਿਟੀ ਨੂੰ ਇਹ ਚੀਜ਼ਾਂ ਜ਼ਰੂਰੀ ਨੇ, ਤਾਂ ਕਿ ਜਿਹੜੇ ਸਾਡੇ ਬੱਚੇ ਆ ਉਹ ਆਪਣੀ ਸਿੱਖੀ ਦੇ ਨਾਲ, ਬੋਲੀ ਦੇ ਨਾਲ ਜੁੜਨ ਅਤੇ ਆਪਦੇ ਸੰਸਕਾਰਾਂ ਦੇ ਨਾਲ ਜੁੜਨ। ਇਹ ਅੱਜ ਸਾਨੂੰ ਇਹ ਬਹੁਤ ਵੱਡੀ ਸਾਡੀ ਲੋੜ ਵੀ ਹੈ ਅਤੇ ਮੈਂ ਚਾਹੂੰਗਾ ਕਿ ਇਹ ਹਰ ਥਾਂ 'ਤੇ ਹੀ ਹੋਣੇ ਚਾਹੀਦੇ ਹੈ। ਇੱਦਾਂ ਛੋਟੇ ਛੋਟੇ ਮੇਲਿਆਂ ਦੇ ਵਿੱਚ ਬੱਚਿਆਂ ਨੂੰ ਲਿਆਉਣਾ ਚਾਹੀਦਾ ਅਤੇ ਉਹਨਾਂ ਨੂੰ ਆਪਣੀ ਸਿੱਖੀ ਬਾਰੇ, ਆਪਣੇ ਜਿਹੜੇ ਪਿੱਤਰਾਂ ਬਾਰੇ ਹਰ ਇੱਕ ਨੂੰ ਪਤਾ ਹੋਣਾ ਚਾਹੀਦਾ ਅਤੇ ਉਹਨਾਂ ਨੂੰ ਆਪਣੇ ਹਿਸਟਰੀ ਦਾ ਬਾਰੇ ਸਾਰਾ ਕੁਛ, ਤਾਂ ਹੀ ਅਸੀਂ ਅੱਗੇ ਵੱਧ ਸਕਾਂਗੇ। ਦੇਖੋ ਨਾ, ਜਿਵੇਂ ਆਹ ਛੋਟੇ ਛੋਟੇ ਬੱਚੇ ਹੈ, ਇਹਨਾਂ ਨੂੰ ਜਿਹੜੀਆਂ ਆਰਮੀ ਦੇ ਵਿੱਚ ਗਨਜ਼ ਬਾਰੇ ਗਿਆਨ, ਮੂਨ 'ਤੇ ਪਹੁੰਚਣ ਦਾ ਗਿਆਨ, Science ਬਾਰੇ ਵੀ ਇਹ ਵੀਰ ਜੀ ਦੱਸ ਰਹੇ ਨੇ ਅਤੇ ਮੈਂ ਇਹਨਾਂ ਨੂੰ ਕੁਐਸਚਨ ਕਰੂੰਗਾ ਕਿ ਕੀ ਕੁਛ ਬੱਚਿਆਂ ਨੂੰ ਇਹ ਸਿਖਾ ਰਹੇ ਨੇ ਅਤੇ ਇਹ ਵੀ ਮੈਂ ਦਿਖਾਉਣਾ।
Hold it properly. Up, up, up. It only
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ ਤੁਸੀਂ ਇਹ ਬੱਚਿਆਂ ਨੂੰ ਕੀ ਦੱਸ ਰਹੇ ਹੋ, ਕੀ?
ਹਾਂਜੀ, ਸਭ ਤੋਂ ਪਹਿਲੀ ਚੀਜ਼ ਮੈਂ ਦੱਸ ਰਿਹਾ, ਮੈਂ ਬੰਬੇ ਤੋਂ ਹਾਂ, ਇੰਡੀਆ ਤੋਂ। ਇਹ ਜਿੰਨੀ ਚੀਜ਼ਾਂ ਮੇਰੀ ਖੁਦ ਦੀ ਹੱਥ ਦੀ ਬਣਾਈਆਂ।
ਹਾਂ, ਓ ਵੈਰੀ ਗੁੱਡ।
ਦੂਜੀ ਚੀਜ਼, ਜਿਹੜੀ ਚੀਜ਼ਾਂ ਤੁਸੀਂ ਸੁੱਟ ਦਿੰਦੇ ਹੋ, ਇਹ ਉਹ ਸਾਰੀ ਉਹ ਯੂਜ਼ ਕੀਤੀਆਂ ਹੋਈਆਂ। ਸੋ ਹਾਂ, everything is waste, nothing is a waste in this world.
ਅੱਛਾ, ਸਾਰੀ ਵੇਸਟ ਤੋਂ ਤਿਆਰ ਕੀਤੀ ਵੀ ਹੈ। ਯਾ
ਤੇ ਤੁਸੀਂ ਦੇਖ ਸਕਦੇ ਹੋ, ਸਾਰਾ ਕੁਝ ਵੇਸਟ ਤੋਂ ਬਣਾਇਆ ਗਿਆ, ਡਿਟੇਲਸ ਸਾਰੀ ਮਸ਼ੀਨ, ਇਵਨ it's work, ਇਹ ਸਾਰੀ ਮਸ਼ੀਨਸ, ਇਹ ਨਾਸਾ ਦੀ ਮਸ਼ੀਨ, ਮਾਈਕਰੋਸਕੋਪਸ ਹੈ।
ਹਾਂਜੀ, ਬਹੁਤ ਵੱਡਾ ਤੁਸੀਂ ਬਹੁਤ ਵੱਡਾ ਮੈਸੇਜ ਦੇ ਰਹੇ ਹੋ ਬੱਚਿਆਂ ਨੂੰ ਵੀ ਵੀ ਕੋਈ ਵੀ ਚੀਜ਼ ਵੇਸਟ ਨਾ ਸਿੱਟੋ, ਉਹਦਾ ਕੋਈ ਨਾ ਕੋਈ ਉਹਨੂੰ ਯੂਜ਼ ਕਰੋ।
ਯੈਸ, ਨਥਿੰਗ। ਹਾਂਜੀ
ਹਾਂਜੀ, ਅਤੇ ਇਹ ਗਨਜ਼ ਜਿਹੜੀਆਂ ਆਰਮੀ ਦੀਆਂ?
ਹਾਂਜੀ, ਇਹ ਇਹ ਮਸ਼ੀਨ ਜਿਹੜੀ ਹੈ, ਇਹ ਡਰਿੰਕ ਸਰਵ ਕਰਦੀ ਹੈ। ਔਰ ਹਾਂ, this machine for check the health, your B M I, B M R.
ਓਕੇ,
If I front of you scan ਕਰੇਗਾ ਤੁਹਾਨੂੰ ਤੇ ਪ੍ਰਿੰਟ ਆਊਟ ਬਾਹਰ ਆਏਗਾ ਤੁਹਾਨੂੰ ਖਾਣਾ ਕੀ, ਤੁਹਾਡਾ ਬਾਡੀ ਇਮਿਊਨਿਟੀ ਸਿਸਟਮ ਕੀ ਹੈ।
ਹਾਂਜੀ,
ਤੇ ਗ੍ਰਾਂ ਹਾਂ, ਤੇ ਉਸ ਮੈंने ਇਹ ਮਸ਼ੀਨਾਂ ਇੰਸਟਾਲ ਕੀਤੀਆਂ।
ਓ ਵੈਰੀ ਗੁੱਡ। ਹਾਂਜੀ, ਅਤੇ ਆਹ ਜਿਹੜਾ ਪਿੱਛੇ ਪਿਆ ਸਮਾਨ?
ਇਹ ਮਾਈਕਰੋਸਕੋਪ ਹੈ। ਐਕਚੁਅਲੀ ਇਧਰ ਹੁਣ ਧੁੱਪ ਬਹੁਤ ਜ਼ਿਆਦਾ ਹੈਗੀ ਹੈ ਤੇ ਉਹ ਮਾਈਕਰੋਸਕੋਪ ਦਿਖਾਈ ਨਹੀਂ ਦੇ ਰਿਹਾ, ਰੋਸ਼ਨੀ, ਧੁੱਪ ਦੀ ਰੋਸ਼ਨੀ।
ਹਾਂਜੀ ਹਾਂਜੀ, ਅਤੇ ਇਹ ਤੁਸੀਂ ਕ ਕਿੰਨੇ ਚਿਰ ਤੋਂ ਕਰ ਰਹੇ ਹੋ ਇਹਦਾ ਐਗਜ਼ੀਬਿਸ਼ਨ?
ਇਹ ਤੇ ਮੈਂ ਚਾਲੀ ਸਾਲ ਤੋਂ।
Forty year.
ਯਾ, ਮੇਰੀ age ਛਿਆਲੀ ਹੈ, ਛਿਆਲੀ ਏਜ ਹੈ ਮੇਰੀ, ਛਿਆਲੀ ਸਾਲ ਏਜ ਹੈ।
How old are you? ਤੁਹਾਡੀ ਉਮਰ ਨਹੀਂ ਇੰਨੀ ਲੱਗਦੀ। ਹਾਂਜੀ, ਅੱਛਾ, ਤੁਸੀਂ ਬੰਬੇ ਕਿਹੜੀ ਥਾਂ 'ਤੇ ਰਹਿ ਰਹੇ ਹੋ?
ਬੰਬੇ ਸਾਈਨ ਕੋਲੀਵਾੜੇ, ਪੰਜਾਬੀ ਏਰੀਆ।
ਹਾਂਜੀ, ਮੈਂ ਮੈਂ ਗਿਆ ਬੰਬੇ, ਉਹ ਦੇਖਿਆ ਮੈਂ।
ਹਾਂਜੀ ਹਾਂਜੀ, ਮੈਂ ਸਾਈਨ ਕੋਲੀਵਾੜਾ।
ਅਤੇ ਇੱਥੇ ਕਦੋਂ ਆਏ ਸੀ?
ਇੱਥੇ ਦੋ ਸਾਲ ਹੋ ਗਏ ਨੇ ਤੇ ਮੇਰਾ ਆਪਣਾ ਸਾਇੰਸ ਸੈਂਟਰ ਹੈਗਾ ਹੈ।
ਓ ਵੈਰੀ
ਉੱਥੇ ਮੇਰੀ ਮਸ਼ੀਨਾਂ ਹੈਗੀਆਂ। If you go on a moon, how you survive, that's a moon rover machine. NASA ਨੇ ਜਿਹੜੀ ਮਸ਼ੀਨ ਬਣਾਈਆਂ, ਉਹ ਆਲਰੇਡੀ ਮੈंने ਬਣਾ ਦਿੱਤੀਆਂ।
ਓ ਵੈਰੀ ਗੁੱਡ।
ਇਹ ਸਾਰਾ ਹੈ ਸਾਇੰਸ ਸਿਟੀ ਹੈ ਇੱਥੇ ਮੇਰਾ ਆਪਣਾ ਵਾਲਸਾਲ।
ਹਾਂ ਹਾਂ ਹੈਗਾ ਸੈਂਸ। ਹਾਂਜੀ ਹਾਂਜੀ, ਬਹੁਤ ਹੀ ਵਧੀਆ, ਬਹੁਤ ਬਹੁਤ ਤੁਹਾਡਾ ਧੰਨਵਾਦ ਤੇ thank you.
Thank you.
ਦੇਖੋ ਨਾ, ਜਿਹੜੇ ਆਪਦੇ ਬੱਚਿਆਂ ਨਾਲ ਆਏ ਆ ਪੇਰੈਂਟਸ, ਉਹ ਆਪ ਵੀ ਇੰਜੋਏ ਕਰ ਰਹੇ ਨੇ ਤੇ ਬੱਚਿਆਂ ਨੂੰ ਖਵਾ ਰਹੇ ਨੇ, ਤੇ ਵਧੀਆ ਗੱਲ ਇਹ ਆ ਕਿ ਨਾਲ ਨਾਲ ਉਹਨਾਂ ਨੂੰ ਸਿੱਖੀ ਨਾਲ ਵੀ ਜੋੜ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਆਪਣਾ ਸ਼ੁਭ ਨਾਮ ਦਿਓ ਜੀ। ਹਾਂਜੀ, ਤੇ ਤੁਸੀਂ ਲੋਕਲੀ ਇੱਥੋਂ ਹੀ ਆ? ਵੁਲਵਰਹੈਂਪਟਨ ਤੋਂ ਹੀ? ਹਾਂਜੀ, ਤੇ ਬੱਚਿਆਂ ਨੂੰ ਨਾਲ ਲੈ ਕੇ ਆਏ ਹੋ? ਤੇ ਕਿੱਦਾਂ ਦਾ ਲੱਗਾ ਆਹ ਮੇਲਾ ਜਿਹੜਾ? ਬਹੁਤ ਵਧੀਆ ਕੋਸ਼ਿਸ਼ ਹੈ, ਹੈ ਨਾ? ਹਾਂਜੀ ਭੈਣ ਜੀ, ਤੁਹਾਡਾ ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਸਰਬਜੀਤ ਕੌਰ ਹੈ। ਅਸੀਂ ਵੀ ਲੋਕਲ ਵੁਲਵਰਹੈਂਪਟਨ ਤੋਂ ਹੀ ਹਾਂ।
ਹਾਂਜੀ।
ਅਸੀਂ ਵੀ, ਹਾਂਜੀ, ਬੱਚਿਆਂ ਨੂੰ ਇੱਥੇ ਲੈ ਕੇ ਆਏ ਹਾਂ।
ਤੇ ਇਹ ਵੀ ਬਹੁਤ ਵਧੀਆ ਗੱਲ ਹੈ ਕਿ ਤੁਸੀਂ ਬੱਚਿਆਂ ਨੂੰ ਨਾਲ ਸਿੱਖੀ ਦੇ ਜੋੜ ਰਹੇ ਹੋ, ਗੁਰੂ ਦੇ ਨਾਲ ਜੋੜ ਰਹੇ ਹੋ।
ਹਾਂਜੀ, ਫਿਰ ਬੱਚਿਆਂ ਨੂੰ ਪਤਾ।
ਹਾਂ, ਕਿਉਂਕਿ ਇੱਥੋਂ ਹੀ ਸੰਸਕਾਰ ਮਿਲਣੇ ਆ।
ਹਾਂਜੀ ਹਾਂਜੀ।
ਤੇ ਯੂਨੀਵਰਸਿਟੀ 'ਚੋਂ ਤਾਂ ਸੰਸਕਾਰ ਨਹੀਂ ਮਿਲਣੇ।
ਹਾਂਜੀ।
ਯੂਨੀਵਰਸਿਟੀ ਤੋਂ you can be a good doctor, you can be a solicitor, whatever.
ਹਾਂਜੀ।
ਗੁੱਡ ਪਰਸਨ ਬਣ ਤਾਂ ਆਪਾਂ ਹੀ ਬਣਾ ਸਕਦੇ ਹਾਂ, ਮਾਂ ਬਾਪ ਹੀ ਬਣਾ ਸਕਦਾ ਬੱਚਿਆਂ ਨੂੰ।
ਹਾਂਜੀ, ਇਹ ਤਾਂ ਗੱਲ ਹੈ।
ਤੇ ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
ਹਾਂਜੀ।
ਤੇ ਵਾਹਿਗੁਰੂ ਤੁਹਾਡੇ ਤੇ ਕਿਰਪਾ ਕਰੇ।
Thank you.
ਹਾਂਜੀ, ਅੱਜ ਲਈ ਇੰਨਾ ਹੀ, ਤੇ ਮੇਰਾ ਖਿਆਲ ਹੈ ਕਿ ਤੁਸੀਂ ਮੇਰੇ ਵੀਡੀਓ ਦਾ ਆਨੰਦ ਮਾਣਿਆ ਹੋਊਗਾ, ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਮੇਰੇ YouTube channel ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਕਰਾਓ। ਤੇ ਅੱਜ ਦਾ ਜਿਹੜਾ ਹੌਲੀ ਹੌਲੀ ਰੌਣਕ ਹੋਰ ਵੀ ਵਧੀ ਜਾਣੀ ਹੈ। ਚਲੋ, ਨਾਲੇ ਗੁਰੂ ਘਰਾਂ ਦੀ ਇੱਕ ਕੋਸ਼ਿਸ਼ ਹੈ ਕਿ ਕਿਵੇਂ ਅਸੀਂ ਬੱਚਿਆਂ ਨੂੰ ਆਪਣੇ ਨਾਲ ਜੋੜ ਸਕੀਏ, ਤੇ ਜੇ ਬੱਚੇ ਆਪਣੇ ਧਰਮ ਦੇ ਨਾਲ, ਕੋਈ ਵੀ ਬੱਚਾ ਹੈ, ਜਿਸ ਧਰਮ 'ਚ ਵੀ ਉਹ ਪੈਦਾ ਹੋਇਆ, ਉਹਦੇ ਨਾਲ ਜੁੜੂਗਾ ਤੇ ਉਹ ਇੱਕ ਚੰਗਾ ਇਨਸਾਨ ਬਣੂਗਾ। ਚੰਗਾ ਇਨਸਾਨ ਬਣਨਾ ਹੀ ਮੁਕਤੀ ਹੈ। ਤੁਹਾਡੀ ਮੁਕਤੀ ਉਸ ਦੀ ਹੋਣੀ ਹੈ ਜਿਹੜਾ ਇੱਕ ਚੰਗਾ ਇਨਸਾਨ ਹੈ। ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।